ਮੈਂ ਜਨਨ ਸੇ ਨਾ ਵੀ ਇਹ ਪਾਣੀ ਨਾਲ ਰੋਟੀ ਬਸਾ ਲੱਗਦੀ ਆ ਪਾਣੀ ਨਾਲ ਰੋਟੀ ਖਾਣਾ ਹਾਂ ਓ ਠੀਕ ਆ ਪਾਣੀ ਨਾਲ ਸੇ ਜੀ ਜੱਟੀ ਆ ਗਈ ਆ ਮੈਨੂੰ ਭੁੱਖ ਬੜੀ ਲੱਗੀ ਆ ਰੋਟੀ ਤਾਂ ਮੈਂ ਵੀਰੇ ਪਕਾ ਲੈਂਨੀ ਆ ਪਰ ਨਾਲ ਖਾਣ ਨੂੰ ਕੁਝ ਹੈ ਨਹੀਂਗਾ ਕੋਈ ਮੈਂ ਗਵਾਂਢੀ ਸਬਜੀ ਲੈ ਆਉਂਗਾ ਕੋਈ ਆਪਾਂ ਨੂੰ ਦਿੰਦਾ ਤਾਂ ਹੈ ਨਹੀਂ ਨਹੀਂ ਕੋਈ ਨਹੀਂ ਮੈਂ ਲੈ ਆਉਂਗਾ ਰੋਟੀ ਪਕਾ ਬਸ ਮੈਂ ਸਬਜੀ ਲੈ ਕੇ ਆਉਂਗਾ ਛੋਟਾ ਦਾ ਰੋਜ ਦਾ ਹੀ ਕੰਮ ਹੋ ਗਿਆ ਕਦੇ ਕੁਝ ਮੰਗਣਾ ਆਵੇ ਕਦੇ ਕੁਝ ਮੰਗਣਾ ਤੇਰੇ ਇੱਥੇ ਬਣਾ ਕੇ ਰੱਖੀਏ ਚਾਹ ਤੱਜਾ ਸੁਟਾ ਲੈ ਛੋਟਾ ਦਾ ਰੋਟੀ ਤਾਂ ਹੈ ਕੀ ਆ ਚਲ ਗਰਮ ਨਹੀਂ ਖਵਾ ਦੇ ਉੱਚੀ ਦੀ ਰੱਤੀ ਪਾਕੀ ਤੇ ਤੂ ਤੇ ਤੂ ਸਬਜੀ ਲੈ ਆ ਆਉਣਾ ਦਿੱਤੀ ਨਹੀਂ ਸਬਜੀ ਮੈਂ ਤੈਨੂੰ ਕਿਹਾ ਹੀ ਸੀ ਨਾ ਉਹਨੂੰ ਨਹੀਂ ਦੇਣੀ ਚੱਲ ਮੇਰੇ ਕੋਲ ਇੱਕ ਆਈਡੀਆ ਮੈਂ ਹੋਣੀਆ ਚਲਦਾ ਦੀ ਜੀ ਮੈਂ ਜਨਨ ਸੇ ਨਾ ਬੇਰੇ ਪਾਣੀ ਨਾਲ ਰੱਟੀ ਬਸਵਾ ਲੱਗਦੀ ਆ ਪਾਣੀ ਨਾਲ ਰੱਟੀ ਖਾਲਾ ਹਾਲ ਠੀਕ ਆ ਪਾਣੀ ਨਾਲ ਸਨਾ ਦੇ ਲੈ ਨਾ ਦੇਂਦੀ ਦੱਸ ਦੇ ਅਸਤੇ ਰੋਟੀ ਪਈ ਆ ਹਾਂ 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 ਮੇਰੇ ਅਸਤੇ ਤਾਂ ਦੋ ਪਈਆਂ ਪਈ ਨਾ ਮੈਂ ਖਾ ਲੂੰਗੀ ਬਾਤ ਤੂੰ ਖਾ ਕਦੇ ਪਾਣੀ ਨਾਲ ਵੀ ਰੋਟੀ ਸਵਾਦ ਲੱਗੀ ਆ ਪਰ ਕੀ ਮਜਬੂਰੀਆਂ ਯਾਰ ਰੱਬ ਇਹੋ ਜੀ ਗਰੀਬੀ ਕਿਸੇ ਨੂੰ ਨਾ ਦੇਵੇ ਤੇ ਦੋਸਤੋ ਜੇ ਅਗਰ ਤੁਹਾਨੂੰ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਆ ਜਲਦੀ ਨਾਲ ਲਾਈਕ ਕਰੋ ਤੇ ਬੈਲ ਦੇ ਆਈਕਨ ਨੂੰ ਵੀ ਦਬਾ ਦਿਓ ਤਾਂ ਜੋ ਆਉਣ ਵਾਲੀ ਹਰ ਇੱਕ ਵੀਡੀਓ ਸਾਡੀ ਤੁਹਾਨੂੰ ਮਿਲਦੀ ਰਹੇ ਥੈਂਕ ਯੂ ਧੰਨ